ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਮਿਹਰਾਂ ਭਰਿਆ ਹੱਥ ਰੱਖੇ ਸਾਰੇ ਭੈਣ ਭਰਾਵਾਂ ਤੇ, ਸਾਡੀ ਸਾਰੀ YouTube family ਤੇ। ਤੇ ਜਪਨੂਰ ਨਾ ਢਿੱਲਾ ਜਿਹਾ ਚੱਲ ਰਿਹਾ ਦੋ ਤਿੰਨ ਦਿਨਾਂ ਤੋਂ, ਤੇ ਤਾਂ ਕਰਕੇ ਸਾਡੇ ਵਲੌਗ ਇੱਕ ਦੋ ਦਿਨ ਨਹੀਂ ਪਏ ਸੀਗੇ। ਹੁਣ ਅੱਜ ਕੁਛ ਠੀਕ ਆ ਤੇ ਫਰਕ ਆ, ਤੇ ਗੁਰੂ ਰਾਮਦਾਸ ਜੀ ਫਰਕ ਪਾਉਣਗੇ। ਤੁਹਾਡੀਆਂ ਦੁਆਵਾਂ ਤੇ ਤੁਹਾਡਾ ਪਿਆਰ ਜਪਨੂਰ ਦੇ ਤੇ ਸਾਡੇ ਨਾਲ ਆ। ਕੱਲ੍ਹ ਮੈਂ ਇੱਕ ਨਾ ਰੀਲ ਪਾਈ ਸੀਗੀ YouTube ਤੇ, ਸੌਰੀ, ਰੀਲ ਪਾਈ ਸੀ Instagram ਤੇ, ਤੇ ਜਪਨੂਰ ਦੀ ਛੋਟੇ ਹੁੰਦੇ ਦੀ ਖੁਸ਼ਖਬਰੀ।
ਪਹਿਲੇ ਦਿਨ।
ਖੁਸ਼ਖਬਰੀ ਪਹਿਲੇ ਦਿਨ ਦੀ। ਤੇ ਉਹ ਪਹਿਲੇ ਦਿਨ ਦੀ ਵੀਡੀਓ ਸੀਗੀ, ਰਮਨ ਨਾਲ ਪਈ ਆ, ਤੇ ਉਹ ਸਾਰੇ ਕਹਿਣ ਲੱਗ ਗਏ ਵੀ ਬੇਬੀ ਹੋ ਗਿਆ ਵੀ, ਉਹ ਕੀ ਕਹਿੰਦੇ ਹੁੰਦੇ, ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨ ਕੀ ਕਹਿੰਦੇ ਹੁੰਦੇ ਆ, ਉਹ ਭੇਜਣ ਲੱਗ ਗਏ ਮੈਸੇਜ। ਤੇ ਇਹੋ ਜਿਹਾ ਕੁਛ ਨਹੀਂ, ਮੈਂ ਦੱਸਦਾ ਤੁਹਾਨੂੰ। ਤੇ ਉਹ ਜਪਨੂਰ ਛੋਟਾ ਹੁੰਦਾ ਹਸਪਤਾਲ ਦੇ ਵਿੱਚ ਵੀਡੀਓ ਬਣੀ ਸੀ, ਉਹ ਮੇਰੀਆਂ ਸਾਰੀਆਂ ਸ਼ੁਰੂ ਤੋਂ ਲੈ ਕੇ ਸਾਂਭੀਆਂ ਪਈਆਂ, ਇਹਦੀਆਂ ਵੀਡੀਓ ਵੀ, ਫੋਟੋ ਵੀ ਸਾਰੀਆਂ ਸਾਂਭੀਆਂ ਹੋਈਆਂ। ਤੇ ਇਹ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਤੇ
ਜਿਨ੍ਹਾਂ ਭੈਣ ਭਰਾਵਾਂ ਨੂੰ ਨਹੀਂ ਪਤਾ, ਜਿਹੜੇ ਨਵੇਂ ਜੁੜੇ ਸੀ।
ਹਾਂ, ਜਿਹੜੇ ਨਵੇਂ ਜੁੜੇ ਸੀ ਜਾਂ ਨਹੀਂ ਦੇਖਿਆ ਹਨਾ, ਤੇ ਉਹਨਾਂ ਲਈ ਤਾਂ ਖੁਸ਼ਖਬਰੀ ਸੀਗੀ। ਤੇ ਹੋ ਸਕਦਾ ਉਹਨਾਂ ਨੇ ਗਾਂਹ ਦੀ ਗਾਂਹ ਸਾਂਝੀ ਵੀ ਕੀਤੀ ਹੋਵੇ ਕਿਸੇ ਨਾਲ, ਕਿਉਂਕਿ ਸ਼ੇਅਰ ਵੀਡੀਓ ਕਾਫੀ ਹੱਦ ਤੱਕ ਹੋਈ ਵੀ ਆ ਉਹ।
ਲਿਆਈ ਤੁਹਾਡੇ ਵਾਸਤੇ। ਹੈਂਡ ਨਾਲ ਖਾ ਲੈ, ਚਮਚ ਨਾਲ ਖਾ ਲੈ।
ਹਾਂ, ਤੁਹਾਡੇ ਵਾਸਤੇ ਬਣਾਈ ਸੀਗੀ।
ਸਪੂਨ ਲੈ ਕੇ ਖਾ ਲਓ, ਚੌਥਾ ਸਪੂਨ ਹੈ ਨਾ, ਆਪੇ ਆਪੇ ਖਾ ਲਓ ਹੁਣ। ਜਪਨੂਰ ਨੇ ਆਪਣੇ ਭਾਂਡਿਆਂ 'ਚ ਪਾਈ ਹੈ।
ਆਪਦੇ ਭਾਂਡੇ 'ਚ, ਉਹ ਕੌਲੀ 'ਚੋਂ ਕੱਢ ਕੇ ਆਪਦੇ ਭਾਂਡੇ 'ਚ ਪਾਈ ਆ। ਚੰਗਾ। ਕਹਿੰਦੀ ਹੱਥ, ਹੱਥ, ਹੱਥ। ਬਾਕੀ ਲਾਈਕ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਵੀਡੀਓ ਬਹੁਤ ਘੱਟ ਜਾ ਰਹੀ ਸੀਗੀ ਤੇ
ਜਾ ਰਹੀ ਸੀ ਨਹੀਂ, ਜਾ ਰਹੀ।
ਜਾ ਰਹੀ ਵੀ ਹੈ ਤੇ ਜਾ ਰਹੀ ਵੀ ਸੀਗੀ, ਠੀਕ ਹੈ।
ਵਾਧਾ ਘਾਟਾ ਪਈ ਜਾਂਦਾ।
ਹਾਂ, ਵਾਧਾ ਘਾਟਾ ਪਈ ਜਾਂਦਾ।
ਇਹ ਤੇ ਘਾਟਾ ਵਾਧਾ ਤੇ ਚੱਲਦਾ
ਚੱਲਦਾ ਹੀ ਆਉਂਦਾ ਗਾ ਜ਼ਿੰਦਗੀ ਦੇ ਨਾਲ। ਦੁੱਖ ਸੁੱਖ ਆ ਜਿਵੇਂ, ਉਦਾਂ ਹੀ ਘਾਟਾ ਵਾਧਾ ਚੱਲਦੇ ਆਉਂਦੇ ਆ। ਤੇ ਕੋਈ ਖਾਸ ਗਮ ਵੀ ਨਹੀਂ ਗਾ।
ਹਮੇਸ਼ਾ ਜ਼ਰੂਰੀ ਨਹੀਂ ਹੁੰਦਾ ਕਿ ਵਾਧਾ ਹੀ ਪਈ ਜਾਵੇ, ਘਾਟਾ।
ਕੱਲ੍ਹ ਸਾਡੇ ਸਿਲਵਰ ਪਲੇ ਪਿੱਛੇ ਵੀ ਚਾਚੇ ਦੇ ਮੁੰਡੇ ਦੀ ਸ਼ਰਤ ਲੱਗ ਗਈ ਸੀ ਤੇ ਫੋਟੋ ਖਿੱਚ ਕੇ ਗਿਆ ਸਿਲਵਰ ਪਲੇ ਬਟਨ ਦੇ, ਉਹਦਾ ਮਿਸਤਰੀ ਗਏ, ਠੇਕੇਦਾਰ ਕਹਿੰਦਾ, ਰਾਜੂ ਨੂੰ ਪੁੱਛਣਾ ਭੁੱਲ ਗਏ, ਠੇਕੇਦਾਰ ਕਹਿੰਦਾ ਵੀ ਉਹਨਾਂ ਨੂੰ ਮਿਲਿਆ ਨਹੀਂ ਗਾ, ਕਿਉਂਕਿ ਬਾਈ ਨੂੰ ਪਤਾ ਨਹੀਂ ਹੋਣਾ ਵੀ ਲੱਖ ਤੇ ਇਹ ਮਿਲ ਜਾਂਦਾ।
ਨਹੀਂ, ਉਹਨਾਂ ਨੇ ਹੁਣ ਗੱਲ ਪਲਟ ਦੇਣੀ ਆ, ਓਏ ਮੈਂ ਤੇ ਤੈਨੂੰ ਕਿਹਾ ਸੀ ਕਿ ਉਹ ਗੋਲਡਨ ਬਟਨ।
ਰਾਜੂ ਨਾਲ ਧੋਖਾ ਹੋ ਗਿਆ, ਤਾਂ ਬੋਲਿਆ ਨਹੀਂ ਰਾਜੂ।
ਹੈਂ, ਜਦੋਂ ਰਾਜੂ ਨੇ ਕਿਹਾ ਨਾ ਬਈ ਹੁਣ ਲਾ ਬਈ ਸ਼ਰਤ ਤੂੰ, ਹਨਾ, ਤੇ ਉੱਥੇ ਉਹਨੇ ਕਹਿਤਾ ਹੋਣਾ, ਉਹ ਨਹੀਂ ਨਹੀਂ, ਉਧਰ ਉਹਨੇ ਸ਼ੋਰਟ ਵੇਖ ਲਿਆ ਹੋਣਾ, ਤੇ ਉਹਨੇ ਜੀ ਉਹਨੇ ਕਹਾਣੀ ਪਲਟਤੀ ਕਿ ਨਹੀਂ ਨਹੀਂ, ਮੈਂ ਤਾਂ ਸਿਲਵਰ ਦੀ ਥੋੜਾ ਕਹੀ ਸੀ, ਮੈਂ ਤਾਂ ਗੋਲਡਨ ਪਲੇ ਬਟਨ ਦੀ ਗੱਲ ਕੀਤੀ ਹੈ। ਉੱਥੇ ਹੀ ਕਹਾਣੀ ਪਲਟ ਗਈ ਹੋਣੀ ਹੈ। ਜੇ ਆ ਜਵਾਬ ਅਸੀਂ ਪੁੱਛਣਾ ਹੈ ਕੀ ਗੱਲ ਹੈਗੀ, ਕੀ ਨਹੀਂ ਹੋਇਆ, ਕੀ ਫੈਸਲਾ ਹੋਇਆ ਇਸ ਗੱਲ ਦਾ। ਅਜੇ ਨਿਕਲੀ ਨਹੀਂ ਇਹ ਗੱਲ।
ਰਮਨ ਮਾਂਜ ਰਹੀ ਆ ਭਾਂਡੇ, ਜਪਨੂਰ ਗਈ ਆ ਇੱਧਰ ਚਾਚੇ ਕੇ ਘਰੇ। ਤੇ ਮੈਂ ਖੜਾ ਸੀ ਬਾਹਰ ਚ ਭਾਈ, ਗਲੀ 'ਚ ਖੜੇ ਵੇਖਦੇ ਆ ਰੌਣਕਾਂ ਸ਼ੌਣਕਾਂ। ਜੱਪ ਆ ਗਿਆ, ਆ ਗਿਆ ਜੱਪ ਆ ਗਿਆ ਬਈ, ਜੱਪ ਆ ਗਿਆ। ਕਿੱਥੋਂ ਆਇਆ ਪੁੱਤ? ਹਾਂ, ਗੇੜਾ ਕੱਢ ਕੇ ਆਇਆ ਜੱਪ। ਜੱਪ ਬਾਏ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਜੀ। ਪਾਰੀ ਕਰ ਦੋ, ਪਾਰੀ ਤਾਂ ਕਰ ਦੋ ਫਿਰ। ਹੈਂ? ਹੋਰ ਠੀਕ ਠਾਕ ਹੋ? ਸਾਰਿਆਂ ਨੂੰ ਪੁੱਛੋ ਕਿ ਠੀਕ ਹੋ? ਕਿ ਮੈਂ ਵੀ ਠੀਕ ਹਾਂ, ਓਕੇ ਆ ਕਿ ਮੈਂ। ਜੱਪ ਹੁਣ ਨੇੜੇ ਆ ਕੇ ਗੱਲ, ਓਹੋ, ਹੋ ਜਾਂਦੀ ਹੈ ਫੇਰ। ਓਪੇ, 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 ਗਈ। ਬਸ ਆਈਂ ਟਹਿਲਦੀ ਫਿਰਦੀ ਰਹਿੰਦੀ ਹੈ ਇਹ ਜਪਨੂਰ ਕੌਰ। ਮੈਂ ਨਾ ਨਾਗਮਣੀ ਦਾ ਬੂਟਾ ਲਿਆਇਆ ਸੀਗਾ ਚਾਚੇ ਕੇ ਘਰੋਂ, ਤੇ ਉਹ ਹੁਣ ਵਾਹਵਾ ਵੱਡਾ ਹੋ ਗਿਆ। ਮੈਂ ਉਹ ਤਾਂ ਰਸਤਾ ਨਾਗਮਣੀ ਆ, ਉਹ ਦੇਖੋ, ਦਿਖਦਾ ਕਿ ਮੈਂ ਦੁਬਾਰਾ ਦਿਖਾਵਾਂ? ਉਹ ਨੇੜੇ ਆ ਕੇ ਗੱਡੀ ਨਹੀਂ ਤੁਰ ਰਹੀ। ਤੇ ਆਹ ਆਪਣਾ ਤੁਸੀਂ ਨਾਰ ਦੇਖਿਆ ਹੀ ਆ। ਆਹ ਕੁੰਡਾ, ਵਿਚਾਰੀ ਡੌਗੀ ਰਹਿੰਦੀ ਸੀਗੀ, ਉਹਦੀ ਡੈਥ ਹੋ ਚੁੱਕੀ ਹੈ। ਤੇ ਉਹ ਇਹਦੇ 'ਚ ਪਾਣੀ ਪੂਣੀ, ਚਲੋ ਦੁੱਧ ਦੱਧ ਕਦੇ ਕਦਾਈ ਪਾ ਦਿੰਦੇ ਸੀਗੇ, ਠੀਕ ਹੈ ਜੀ। ਤੇ ਦੁੱਧ ਵੀ ਪਾ ਦਿੰਦੇ ਸੀਗੇ, ਰੋਟੀ ਵੀ ਪਾ ਦਿੰਦੇ ਸੀਗੇ, ਤੇ ਇਹ ਕੁੰਡੇ ਦੇ ਵਿੱਚ ਪਾਣੀ ਵੀ ਭਰ ਕੇ ਰੱਖ ਦਿੰਦੇ ਸੀਗੇ। ਤੇ ਅੱਜ ਉਹ ਇਸ ਦੁਨੀਆ 'ਚ ਨਹੀਂ ਰਹੀ। ਤੇ ਸਾਨੂੰ ਵੀ ਬਾਅਦ 'ਚ ਪਤਾ ਲੱਗਿਆ ਗਾ, ਅਸੀਂ ਵੀ ਕਿਹਾ ਵੀ ਵੇਖੀ ਨਹੀਂ ਗੀ ਉਹ, ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਉਹ ਨਹੀਂ ਰਹੀ। ਰਮਨ ਹੁਣ ਫ੍ਰੀ ਹੋ ਕੇ ਭਾਂਡੇ ਮਾਂਜ ਕੇ ਆ ਰਹੀ ਆ ਬਾਹਰ ਨੂੰ। ਆਹ ਦੇਖੋ।
ਉਹ ਕਿੱਥੇ ਗਈ?
ਉਹ ਗੇੜਾ ਜਿਹਾ ਕੱਢ ਕੇ ਫੇਰ ਮੁੜ ਗਈ।
ਕਿੱਧਰ?
ਉਹ ਇੱਧਰ ਗਈ ਰਾਜੂ ਕੇ।
ਕੰਮ ਹੀ ਨਹੀਂ ਖਤਮ ਹੋਣ ਦਿਆ।
900। ਹਾਂ, ਡੱਬੇ ਪੈਕਿੰਗ ਦੇ ਵੀ ਲਾਉਂਦੇ ਆ ਉਹ। ਪੈਕਿੰਗ
100 ਗ੍ਰਾਮ ਡੱਬੇ ਦੇ ਵਿੱਚ ਹੀ ਲਾ ਦਿੰਦੇ।
ਹਾਂ, ਲਾ ਦਿੰਦੇ ਆ।
ਹੁਣ ਜਿਹੜਾ ਬਣਾਇਆ ਮੈਂ।
ਤੁਸੀਂ ਸਾਰੇ ਦੱਸੋ, ਮੈਂ ਨਾ ਜਪਨੂਰ ਖਾਊਗੀ ਤਾਂ ਤਾਂ ਹੀ ਆ, ਜਪਨੂਰ ਵਾਸਤੇ।
ਉਹਨੂੰ ਨਹੀਂ ਦੇਣਾ ਭਾਰਾ।
ਨਹੀਂ ਨਹੀਂ, ਜਦੋਂ ਠੀਕ ਹੋਈ ਨਾ, ਉਦੋਂ ਫਿਰ ਚੂਰੀ ਡਾਕਟਰ ਕਹਿੰਦੇ ਦਿਆ ਕਰੋ, ਤੇ ਚੂਰੀ ਦਿਆ ਕਰੋ ਤੇ
ਘਿਓ ਵਾਲੇ ਭਾਂਡੇ ਸੀ।
ਹਾਂ।
ਉਹਦੀ ਜਿਹੜੀ ਚੂਰੀ ਬਣਾਈ ਨਾ, ਰੋਟੀ ਐਡੀ ਸਵਾਦ ਬਣੀ ਹੈ ਨਾ, ਮੁਰਮੁਰੀ।
ਉਹ ਵੀ ਨਾ ਦੇਈਂ ਉਹਨੂੰ, ਉਹ ਵੀ ਭਾਰੀ ਆ।
ਭਾਰੀ ਨਹੀਂ, ਮੈਂ ਬੱਚੇ ਨਾ ਮਨ ਲੱਗੇ ਨਾ ਚੀਜ਼ ਤੇ ਹੋਵੇ, ਜੇ ਉਹ ਖਾਂਦੀ ਉਹਨੂੰ ਮਨ ਨੂੰ ਲੱਗ ਰਹੀ ਹੈ।
ਹਾਂ, ਜਿਵੇਂ ਹੁਣ ਅੱਜ ਖਿਚੜੀ ਮੰਗੀ ਆ ਉਹਨੇ।
ਹਾਂ, ਉਵੇਂ ਮੈਂ ਕਹਿ ਰਹੀ ਹਾਂ। ਜ਼ਬਰਦਸਤੀ ਨਹੀਂ ਦੇਣੀ ਚੀਜ਼ ਕੋਈ ਵੀ ਬੱਚੇ ਨੂੰ। ਇੱਧਰ ਗਈ ਹੈ।
ਹਾਂ ਹਾਂ। ਮੇਰੀ ਜਪਨੂਰਾ ਕਿੱਧਰ ਗਿਆ? ਮੇਰਾ ਜਪਨੂਰਾ ਆ ਗਿਆ। ਵੈਸੇ ਨਾਲ ਦੇ ਘਰ ਅਰਮਾਨ ਕੇ ਘਰੇ, ਅਰਮਾਨ ਬਾਜ਼ਾਰ ਬਜੂਰ ਚੋਂ ਆਇਆ ਸੀਗਾ ਤੇ ਉਹ ਬਾਹਰ ਚ ਖੜਾ ਸੀ, ਉਹਨੂੰ ਕਹਿੰਦੀ, ਆ ਗਿਆ ਤੂੰ? ਜਿੱਪੀ ਕਿੱਧਰ ਚੱਲੀ ਹੁਣ? ਪਿਆਰੇ ਜਿੱਪੀ, ਜਿੱਪੀ, ਕਿਵੇਂ ਲੇਟੇ ਮਾਰੀ ਜਾਨੀ ਆ?
ਕੱਲ ਲੱਗ ਜੂਗੀ। ਮੇਰੇ ਤਾਂ ਲੱਤ ਬੜੀ ਦਰਦ ਹੋ ਰਹੀ ਸੱਚੀ।
ਕਿਉਂ?
ਗਿਰਿਆ, ਆਪੇ ਗਿਰਿਆ ਨਾ ਤੂੰ, ਮੈਂ ਪਾਣੀ ਧਰਿਆ ਹੋਇਆ ਸੌਂਫ।
ਆਪਣੇ ਆਪ ਹੀ ਲੇਟੇ ਮਾਰਦੀ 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 ਡਿੱਗ ਪਈ। ਤੇ ਪੁੱਤ ਤੂੰ ਟਿਕ ਕੇ ਬਹਿ ਜਾ, ਤੈਨੂੰ ਪਤਾ ਨਾਲੇ ਵੀ ਤੂੰ ਡਿੱਗਣਾ, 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 ਡਿੱਗਣਾ। ਚਲ ਕੋਈ ਨਹੀਂ। ਐ ਮਾੜਾ ਬਾਪਲੂਰ, ਬਾਪਲੂਰ, ਇਹ ਚਾਟੀ, ਇਹ ਚਾਟੀ। ਓ, ਓ, ਓ। ਮੰਮਾ ਨੇ ਮਾਰਿਆ। ਇਹ ਵੇਖ ਲਓ, ਜਿਹੜਾ ਪੁੱਛ ਲਿਆ ਉਹਦਾ ਨਾਂ ਹੀ ਲੈ ਦੇਣਾ। ਹੁਣ ਮੰਮਾ ਆ ਕੇ ਕਹਿ ਦੂਗੀ, "ਕਿਹਨੇ ਮਾਰਿਆ ਮੇਰੇ ਪੁੱਤ ਦੇ?" ਕਹੂਗੀ, "ਪਾਪਾ ਮਾਰਿਆ।" ਕਿਹਨੇ ਮਾਰਿਆ ਪੁੱਤ? ਕੋਈ ਨਹੀਂ, ਆਈ ਨੂੰ ਮੰਮਾ ਨੂੰ ਕੁੱਟਦੇ ਆਪਾਂ, ਠੀਕ ਹੈ? ਓਕੇ, ਆਪਾਂ ਕੁੱਟਾਂਗੇ ਮੰਮਾ ਨੂੰ। ਕਿੱਥੇ ਮਾਰਿਆ ਸੀ ਮੰਮਾ ਨੇ? ਹੈਂ? ਮੰਮਾ ਨੇ ਮਾਰਿਆ? ਕਿੱਥੇ ਮਾਰਿਆ ਮੇਰੇ ਪੁੱਤ ਦੇ? ਇੱਥੇ ਮਾਰਿਆ? ਅੱਛਾ, ਡਿੱਗੀ ਆਪ ਆ ਬੈੱਡ ਤੋਂ। ਚਲ ਕੋਈ ਗੱਲ ਨਹੀਂ, ਆਪਾਂ ਕੁੱਟਾਂਗੇ ਮੰਮਾ ਨੂੰ, ਮੰਮਾ ਨੂੰ ਆ ਲੈਣ ਦੇ, ਠੀਕ ਹੈ? ਤੇ ਮੁੜ ਕੇ ਮੇਰਾ ਨਾਂ ਨਾ ਲੈ ਦੀਂ ਵੀ ਪਾਪਾ ਨੇ ਮਾਰਿਆ ਮੰਮਾ ਕੋਲ। ਜਦੋਂ ਮੰਮਾ ਪੁੱਛੂਗੀ, ਤੂੰ ਕਹਿਣਾ ਪਾਪਾ ਨੇ ਮਾਰਿਆ। ਹੈਂ? ਮੰਮਾ ਨੇ ਮਾਰਿਆ? ਕੋਈ ਨਹੀਂ, ਕਰਦੇ ਆਂ ਗੱਲ, ਮੰਮਾ ਨਾਲ ਵੀ ਕਰਦੇ ਆਂ ਗੱਲ, ਕੋਈ ਨਹੀਂ।
ਇਹ ਮੇਰਾ ਜੱਪੋ ਪੁੱਤ, ਉਹ ਲੋਹੜਾ ਹੋ ਗਿਆ ਪੁੱਤ ਦੇ। ਕਿੱਥੇ ਹੋ ਗਿਆ ਓਏ? ਐਂ ਤਾਂ ਡਿੱਗਦਾ ਹੀ ਰਹਿੰਦਾ ਸ਼ੇਰ ਕਿ ਨਹੀਂ ਬਾਈ? ਡਿੱਗ ਡਿੱਗ ਹੀ ਸਵਾਰ ਹੁੰਦੇ ਆ, ਹਨਾ ਬਾਪੂ? ਹਨਾ? ਹਨਾ? ਬਾਪੂ ਦਾ ਮੂੰਹ ਇੱਕ ਓੜਾ ਨਾ। ਇਹ ਹੱਸੂਗਾ ਹੁਣ। ਨੂਰਾ ਹੱਸੂਗਾ ਬਈ ਇਹ। ਇਹ ਅੱਛਾ ਹੁੰਦਾ। ਨੀਂਦ ਨਹੀਂ ਆਉਂਦੀ ਪੁੱਤ?
ਕੱਲ੍ਹ ਤੂੰ ਚੀਨੀ ਤੇ ਨਹੀਂ ਲਿਆਂਦੀ ਨਾ, ਹਨਾ? ਕਿਵੇਂ? ਕਿਹਨੇ ਮਾਰਿਆ? ਜੱਪੂ, ਕਿੰਨੇ ਮਾਰਿਆ? ਕਿੰਨੇ ਮਾਰਿਆ ਮੇਰੇ ਪੁੱਤ ਨੂੰ? ਕਿੰਨੇ ਮਾਰਿਆ ਸੀ? ਪਾਪਾ ਨੇ? ਨਾਮ ਲੈ ਕੇ ਦੱਸ, ਕਿੰਨੇ ਮਾਰਿਆ? ਪਾਪਾ ਨੇ? ਕੀ ਗੱਲ, ਬੜਾ ਸਾਇਲੈਂਟ ਦੱਸ ਰਿਹਾ।
ਪਹਿਲਾਂ ਤੇਰਾ ਨਾਂ ਲੈ ਕੇ ਹਟੀ ਆ।
ਕਦੋਂ?
ਹੁਣ। ਕਹਿੰਦੀ ਮੰਮਾ ਨੇ ਮਾਰਿਆ।
ਤੂੰ ਬੜੀ ਦੋਗਲੀ ਹੈ। ਸਵੇਰੇ ਠੀਕ ਕਰ ਦੀਂ, ਮੈਂ ਧਰਨੀ ਹੈ ਮਸ਼ੀਨ।
ਅੱਛਾ, ਆ ਕੀ ਹੈ?
ਪਾਣੀ ਉੱਥੇ ਧਰ ਦੋ।
ਅੱਛਾ, ਜੱਪ ਦਾ।
ਟਾਂਕਾ ਖਰਾਬ ਹੋਇਆ ਪਿਆ ਉਹਦਾ, ਸਾਰੀ ਮਸ਼ੀਨ ਸਕਰੂ ਹਿੱਲਿਆ ਪਿਆ।
ਅੱਛਾ, ਠੀਕ ਹੈ।
ਹਾਂ। ਕਿੰਨੀ ਕੁ ਵੱਡੀ ਬਣਾਈ ਜਾ।
ਆਹ ਕਿਹਨੇ ਟੰਗੀ ਆ?
ਹੈਂ?
ਆਹ ਕਿਹਨੇ ਟੰਗੀ ਆ?
ਆ ਮੈਂ ਲਾਈ ਸੀ ਸਵੇਰੇ। ਆ ਉੱਥੇ ਮੈਂ ਕਿਹਾ ਬਾਬੇ ਦੇ ਉੱਥੇ ਰੱਖੀ ਸੀ ਨਾ, ਮੈਂ ਕਿਹਾ ਜੋਤ ਨਾ ਕੋਈ ਉਹ ਨਾ ਪੈ ਜੇ ਛੇ ਅੱਗ ਦੀ ਮਾੜੀ ਜਿਹੀ ਵੀ ਉਹ ਪੈ ਗਈ ਨਾ ਲਪਟ, ਕੀ ਕਹਿੰਦੇ ਉਹਨੂੰ?
ਚਿੰਗਿਆਰੀ।
ਚਿੰਗਿਆਰੀ ਪੈ ਗਈ ਹੁਣ। ਤੇ ਜੇ ਫਿਰ ਅੱਗ ਲੱਗਣ ਦਾ ਡਰ ਆ, ਤਾਂ ਮੈਂ ਕਰਕੇ ਇੱਥੇ ਕਿੱਲ ਲਾ ਕੇ ਇੱਥੇ ਲਗਾ ਤੀ। ਜੇ ਸੋਹਣੀ ਲੱਗਦੀ ਹੈ ਨਾ, ਲੱਗੀ ਰਹੂਗੀ। ਇਹਨੂੰ ਧੋਣ ਵਾਲੇ ਆ, ਇਹਦੇ ਨਾ ਟੋਇਜ਼ ਧੋਣ ਵਾਲੇ ਆ।
ਟੰਗ ਦੇ ਇੱਥੇ ਨਾ ਸਾਰੇ।
ਮਸ਼ੀਨ 'ਚ ਪਾ ਕੇ, ਨਹੀਂ,
ਇੱਥੇ ਕੰਧ ਤੇ ਟੰਗੇ ਜਾਣ, ਸੋਹਣੇ ਕਿੰਨੇ ਲੱਗਣੇ।
ਗੰਦੇ ਪਤਾ ਕਿੰਨੇ ਹੋਣੇ, ਝਾੜਦੇ
ਧੋ ਕੇ। ਕੋਈ ਨਹੀਂ ਹੁੰਦਾ।
ਹਾਂ, ਫਿਰ ਝਾੜਦੇ ਹੀ ਰਵਾਂਗੇ, ਕੁੜੀ ਖੇਡੇਗੀ ਕੀ, ਬਾਰ ਬਾਰ ਉਤਾਰਦੇ ਦੋਗੇ।
ਇੱਕ ਤੇਰੇ ਜਿੱਡਾ ਭਾਲੂ ਵੀ ਪਿਆ ਆਪਣੇ।
ਬੇਕਾਰ। ਉਹ ਤਾਂ ਜਗ੍ਹਾ ਹੀ ਬੜੀ ਘੇਰਦਾ।
ਹਨਾ, ਜੱਪੂ ਬਾਹਲਾ ਵੱਡਾ ਓਏ। ਟੈਡੀ ਬੀਅਰ ਪਿਆ ਆਪਣੇ ਘਰੇ। ਮੰਮਾ ਜਿੱਡਾ ਟੈਡੀ ਬੀਅਰ ਆ।
ਕੀ ਚੀਜ਼ ਹੈ?
ਕੀ ਚੀਜ਼ ਆ? Teddy bear.
Teddy bear.
Teddy bear.
ਆ ਸੌਕਸ ਪਾਈਆਂ ਜੱਪੂ ਨੂੰ, ਠੰਡ ਹੋ ਗਈ ਨਾ ਪੁੱਤ।
ਹੈ ਜੱਪ?
ਇਹਨਾਂ ਨਾ ਉਹ ਨਹੀਂ ਕੀਤਾ ਉਹ। ਮੈਨੂੰ ਇਹ ਨਹੀਂ ਧਿਆਨ ਇਹਨੇ ਕਦੋਂ ਦਾ ਕੀਤਾ ਹੋਇਆ।
ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ ਆਪਾਂ ਫੇਰ ਮਿਲਦੇ ਹਾਂ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ, ਤਾਂ ਕਿ ਸਾਰੇ ਭੈਣ ਭਰਾਵਾਂ ਤੱਕ ਪਹੁੰਚੇ ਤੇ ਸਾਨੂੰ ਵੀ ਹੌਸਲਾ ਜਿਹਾ ਮਿਲੇ ਤੇ ਜੇ ਸਾਡੀਆਂ ਵੀਡੀਓ ਚੱਲਣ, ਕੁਛ ਨਵੀਂ ਨਵੀਂ ਲੈ ਕੇ ਆ ਕੇ, ਪਹਿਲਾਂ ਵਾਂਗ ਨਵਾਂ ਨਵਾਂ ਲੈ ਕੇ ਆ ਗਏ ਨਾ। ਤੇ ਤਾਂ ਕਰਕੇ ਵੀ ਜਦੋਂ ਫਿਰ ਵੀਡੀਓ ਚੱਲਦੀ ਨਹੀਂ ਨਾ ਜਾਂ ਨੋਟੀਫਿਕੇਸ਼ਨ ਪਹੁੰਚਦੀ ਨਹੀਂ ਕਈ ਭੈਣਾਂ ਭਰਾਵਾਂ ਤੱਕ, ਤੇ ਤਾਂ ਕਰਕੇ ਕਈ ਪਿੰਡ 'ਚ ਵੀ ਸਾਨੂੰ ਮਿਲਦੇ, ਕਹਿੰਦੇ ਤੁਸੀਂ ਵੀਡੀਓ ਨਹੀਂ ਪਾਉਂਦੇ ਗੇ ਕਦੇ ਕਦੇ। ਹੁਣ ਇੱਕ ਜਿਵੇਂ ਰਾਜ ਜਵੰਦੇ ਦੇ ਗਏ ਸੀ ਬਾਈ ਦੇ, ਅਸੀਂ ਉਹ ਪਹੁੰਚੇ। ਉਹ ਤੋਂ ਬਾਅਦ ਤਿੰਨ ਚਾਰ ਵੀਡੀਓ ਨਹੀਂ ਪਹੁੰਚੀਆਂ ਉਹਨਾਂ ਕੋਲ, ਸਾਡੇ ਪਿੰਡ ਤੋਂ ਸੀਗੇ। ਉਹਨਾਂ ਨੇ ਫਿਰ ਸਾਨੂੰ ਕਿਹਾ, ਅਸੀਂ ਕਿਹਾ ਵੀ ਨਹੀਂ ਪਾਉਣੇ ਆ, ਅਸੀਂ ਡੇਲੀ ਅਪਲੋਡ, ਪਰ ਟਾਈਮਿੰਗ ਤੇ ਨਹੀਂ ਹੁੰਦੀ ਸਾਡੇ ਕੋਈ ਵੀ, ਹੈ ਨਾ, ਕਿਉਂਕਿ ਜਪਨੂਰ ਨੂੰ ਵੀ ਸਮਝਾਉਣਾ ਹੁੰਦਾ ਗਾ, ਨਹੀਂ ਰਹਿਣ ਦੇ ਤੇ ਵੀ ਨਹੀਂ, ਤੇ ਵੀ ਕੋਈ ਟਾਈਮਿੰਗ ਨਹੀਂ ਰਹਿੰਦੀ ਗੀ, ਕਿਉਂਕਿ ਜਪਨੂਰ ਦਾ ਕਰਕੇ ਕਈ ਵਾਰ ਜਪਨੂਰ ਮੋਬਾਇਲ ਹੀ ਨਹੀਂ ਦਿੰਦੀ ਗੀ। ਤੇ ਹੁਣ ਮੋਬਾਇਲ ਥੋੜ੍ਹਾ ਜਿਹਾ ਘਟਾਇਆ ਵਾ ਜਪਨੂਰ ਦਾ, ਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਪਨੂਰ ਨੂੰ ਮੋਬਾਇਲ ਤੋਂ ਦੂਰ ਰੱਖਣ ਦੀ, ਤੇ ਤੁਸੀਂ ਵੀ ਦੂਰ ਰਿਹਾ ਕਰੋ ਬੱਚਿਓ।
ਕਹਿ ਸਕਦੇ ਕਿ ਕਿਸੇ